ਤੇ ਅੱਜ ਅਸੀਂ ਕਰ ਰਹੇ ਹਾਂ ਪ੍ਰਿੰਸੀਪਲ ਤੇਜਾ ਸਿੰਘ। ਤੇਜਾ ਸਿੰਘ ਦਾ ਜਨਮ ਕਦੋਂ ਹੋਇਆ? 1892, 1894, 1896, 1898। ਪ੍ਰਿੰਸੀਪਲ ਤੇਜਾ ਸਿੰਘ ਦਾ ਜਨਮ ਕਦੋਂ ਹੋਇਆ ਸੀ? ਤਾਂ ਉਹਨਾਂ ਦਾ ਜਨਮ ਹੋਇਆ ਸੀ 2 ਜੂਨ ਨੂੰ 1894 ਦੇ ਵਿੱਚ, ਸੈਕਿੰਡ ਆਪਸ਼ਨ, ਤੇ ਪਿੰਡ ਅਡਿਆਲਾ ਰਾਵਲਪਿੰਡੀ ਦੇ ਵਿੱਚ ਹੋਇਆ ਸੀ ਉਹਨਾਂ ਦਾ ਜਨਮ। ਠੀਕ ਹੈ, ਪ੍ਰਿੰਸੀਪਲ ਤੇਜਾ ਸਿੰਘ ਦਾ ਜਨਮ ਕਦੋਂ ਹੋਇਆ ਸੀ? 1894, ਪਿੰਡ ਅਡਿਆਲਾ ਰਾਵਲਪਿੰਡੀ ਦੇ ਵਿੱਚ। ਠੀਕ ਹੈ, 2 ਜੂਨ ਯਾਦ ਰੱਖਣਾ। ਤੇਜਾ ਸਿੰਘ ਦੇ ਮਾਤਾ ਪਿਤਾ ਦਾ ਕੀ ਨਾਂ ਸੀ? ਤੇਜਾ ਸਿੰਘ ਦੇ ਮਾਤਾ ਪਿਤਾ ਦਾ ਕੀ ਨਾਮ ਸੀ? ਬਲਕਾਰ ਸਿੰਘ ਸੁਰਸਤੀ, ਬਲਕਾਰ ਸਿੰਘ ਸੁਰਸਤੀ, ਬਲਬੀਰ ਸਿੰਘ ਸੁਰਸਤੀ, ਬਲਦੇਵ ਸਿੰਘ ਸੁਰਸਤੀ। ਤਾਂ ਉਹਨਾਂ ਦੇ ਪਿਤਾ ਦਾ ਨਾਮ ਸੀ ਭੱਬੇ ਨਾਲ, ਠੀਕ ਹੈ, ਬਲਕਾਰ ਸਿੰਘ ਸੁਰਸਤੀ। ਠੀਕ ਹੈ, ਸੈਕਿੰਡ ਆਪਸ਼ਨ। ਤੇਜਾ ਸਿੰਘ ਦਾ ਮੁੱਢਲਾ ਨਾਂ ਕੀ ਸੀ? ਤੇਜਾ ਸਿੰਘ ਦਾ ਮੁੱਢਲਾ ਨਾਂ ਕੀ ਸੀ? ਤੇਜਭਾਨ, ਤੇਜਵਾਨ, ਤੇਜਰਾਮ, ਤੇਜਾ ਸਿੰਘ। ਤਾਂ ਤੇਜਾ ਸਿੰਘ ਦਾ ਮੁੱਢਲਾ ਨਾਂ ਕੀ ਸੀ? ਤੇਜਰਾਮ। ਠੀਕ ਹੈ, ਥਰਡ ਆਪਸ਼ਨ, ਤੇਜਰਾਮ ਸੀ ਉਹਨਾਂ ਦਾ ਨਾਮ। ਤੇਜਾ ਸਿੰਘ ਨੇ ਕਿਸ ਲੇਖ ਤੋਂ ਹਲਕੇ ਫੁਲਕੇ ਲੇਖ ਲਿਖਣ ਦਾ ਮੁੱਢ ਬੰਨ੍ਹਿਆ? ਤੇਜਾ ਸਿੰਘ ਨੇ ਕਿਸ ਲੇਖ ਤੋਂ ਹਲਕੇ ਫੁਲਕੇ ਲੇਖ ਲਿਖਣ ਦਾ ਮੁੱਢ ਬੰਨ੍ਹਿਆ? ਹੱਸਣਾ ਤੇ ਕੂਕਣਾ, ਗੰਗਾਦੀਨ, ਗੁਸਲਖਾਨਾ, ਸ਼ਹਿਰ ਦਾ ਨਲਕਾ। ਤੇਜਾ ਸਿੰਘ ਨੇ ਕਿਸ ਲੇਖ ਤੋਂ ਹਲਕੇ ਫੁਲਕੇ ਲੇਖ ਲਿਖਣ ਦਾ ਮੁੱਢ ਬੰਨ੍ਹਿਆ? ਤਾਂ ਉਹ ਸੀ ਸ਼ਹਿਰ ਦਾ ਨਲਕਾ। ਠੀਕ ਹੈ, ਸ਼ਹਿਰ ਦੇ ਨਲਕੇ ਤੋਂ ਉਹਨਾਂ ਨੇ ਆਪਣੇ ਹਲਕੇ ਫੁਲਕੇ ਲੇਖ ਲਿਖਣ ਦਾ ਮੁੱਢ ਬੰਨ੍ਹਿਆ ਸੀ। ਤੇਜਾ ਸਿੰਘ ਨੇ ਐਮਏ ਕਿਸ ਵਿਸ਼ੇ ਵਿੱਚ ਕੀਤੀ ਸੀ? ਤੇਜਾ ਸਿੰਘ ਨੇ ਐਮਏ ਕਿਸ ਵਿਸ਼ੇ ਤੇ ਕੀਤੀ ਸੀ? ਅੰਗਰੇਜ਼ੀ ਵਿੱਚ, ਪੰਜਾਬੀ ਵਿੱਚ, ਹਿੰਦੀ ਵਿੱਚ ਜਾਂ ਸੰਸਕ੍ਰਿਤ ਦੇ ਵਿੱਚ? ਤੇ ਤੇਜਾ ਸਿੰਘ ਨੇ ਐਮਏ ਕੀਤੀ ਸੀ ਅੰਗਰੇਜ਼ੀ ਵਿਸ਼ੇ ਦੇ ਵਿੱਚ। ਠੀਕ ਹੈ, ਹਾਂਜੀ, ਅੱਗੇ ਹੈ, ਆਪ ਪੰਜਾਬੀ ਭਾਸ਼ਾ ਵਿਭਾਗ ਦੇ ਡੈਸ਼ ਵੀ ਰਹੇ। ਆਪ ਪੰਜਾਬੀ ਭਾਸ਼ਾ ਵਿਭਾਗ ਦੇ ਡੈਸ਼ ਵੀ ਰਹੇ, ਸਲਾਹਕਾਰ, ਡਾਇਰੈਕਟਰ, ਦੋਵੇਂ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਆਪ ਪੰਜਾਬੀ ਵਿਭਾਗ ਦੇ ਸਲਾਹਕਾਰ ਤੇ ਡਾਇਰੈਕਟਰ ਦੋਨੋਂ ਹੀ ਰਹੇ ਸਨ। ਠੀਕ ਹੈ, ਸਲਾਹਕਾਰ ਤੇ ਡਾਇਰੈਕਟਰ ਦੋਨੋਂ ਹੀ ਸਨ। ਤੇਜਾ ਸਿੰਘ ਕਿਸ ਲਹਿਰ ਨਾਲ ਸੰਬੰਧਿਤ ਸੀ? ਤੇਜਾ ਸਿੰਘ ਕਿਸ ਲਹਿਰ ਦੇ ਨਾਲ ਸੰਬੰਧਿਤ ਸੀ? ਸਿੰਘ ਸਭਾ ਲਹਿਰ ਦੇ ਨਾਲ, ਅਕਾਲੀ ਦੇ ਨਾਲ, ਦੋਨਾਂ ਦੇ ਨਾਲ ਜਾਂ ਇਹਨਾਂ ਵਿੱਚੋਂ ਕੋਈ ਵੀ ਨਹੀਂ। ਤਾਂ ਤੇਜਾ ਸਿੰਘ ਕਿਸ ਲਹਿਰ ਦੇ ਨਾਲ ਸੰਬੰਧਿਤ ਸੀ?
ਦੋਨਾਂ ਦੇ ਨਾਲ ਸੰਬੰਧਿਤ ਸੀ। ਅਕਾਲੀ ਲਹਿਰ ਦੇ ਸੰਗਰਾਮ ਵਿੱਚ ਸਰਗਰਮੀਆਂ ਕਾਰਨ ਕਦੋਂ ਤੇਜਾ ਸਿੰਘ ਨੂੰ ਜੇਲ੍ਹ ਵੀ ਜਾਣਾ ਪਿਆ ਸੀ? ਕਦੋਂ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਸੀ? ਅਕਾਲੀ ਲਹਿਰ ਦੇ ਸੰਗਰਾਮ ਦੀਆਂ ਸਰਗਰਮੀਆਂ ਦੇ ਕਾਰਨ ਕਦੋਂ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਸੀ? 1921 'ਚ, 1923, 1925, 1927। ਤਾਂ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਸੀ 1923 ਦੇ ਵਿੱਚ। ਠੀਕ ਹੈ, ਸੈਕਿੰਡ ਆਪਸ਼ਨ, 1923 ਦੇ ਵਿੱਚ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਸੀ। ਤੇਜਾ ਸਿੰਘ ਮਹਿੰਦਰਾ ਕਾਲਜ ਪਟਿਆਲਾ ਦੇ ਪ੍ਰਿੰਸੀਪਲ ਕਦੋਂ ਬਣੇ? ਤੇਜਾ ਸਿੰਘ ਮਹਿੰਦਰਾ ਕਾਲਜ ਪਟਿਆਲਾ ਦੇ ਪ੍ਰਿੰਸੀਪਲ ਕਦੋਂ ਬਣੇ? 1943, 1945, 1947, 1949। ਤਾਂ ਕਦੋਂ ਬਣੇ ਸਨ? 1949 ਦੇ ਵਿੱਚ। ਠੀਕ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਹਾਂਜੀ, ਤਾਂ ਫੋਰਥ ਆਪਸ਼ਨ ਹੈ ਇਸ ਦੀ। ਤੇਜਾ ਸਿੰਘ ਨੂੰ ਪੈਪਸੂ ਸਰਕਾਰ ਵੱਲੋਂ ਕਦੋਂ ਸਨਮਾਨਿਤ ਕੀਤਾ ਗਿਆ? ਤੇਜਾ ਸਿੰਘ ਨੂੰ ਪੈਪਸੂ ਸਰਕਾਰ ਵੱਲੋਂ ਕਦੋਂ ਸਨਮਾਨ ਕੀਤਾ ਗਿਆ? 1951 ਦੇ ਵਿੱਚ, 1953 ਦੇ ਵਿੱਚ, 1955 ਦੇ ਵਿੱਚ, 1957 ਦੇ ਵਿੱਚ। ਤਾਂ ਉਹਨਾਂ ਨੂੰ ਕੀਤਾ ਗਿਆ ਸੀ 1951 ਦੇ ਵਿੱਚ। ਠੀਕ ਹੈ, ਤਾਂ ਇੱਕ ਹੋਰ ਡੇਟ ਵੀ ਮਿਲਦੀ ਹੈ 1956 ਦੇ ਵਿੱਚ, ਤੇ ਤੁਸੀਂ ਆਪਸ਼ਨ ਦੇਖ ਕੇ ਪੇਪਰ ਵਿੱਚ ਤੁਸੀਂ ਦੇਖ ਲੈਣਾ, ਪਰ 1951 ਹੀ ਜ਼ਿਆਦਾ ਜਗ੍ਹਾ ਮਿਲਦੀ ਹੈ। ਹਾਂਜੀ, ਅੱਗੇ ਹੈ, ਚੰਗਾ ਮੰਦਾ ਕਿਸ ਪੁਸਤਕ ਵਿੱਚ ਦਰਜ ਹੈ? ਚੰਗਾ ਮੰਦਾ ਕਿਸ ਪੁਸਤਕ ਦੇ ਵਿੱਚ ਦਰਜ ਹੈ? ਦਰਦ ਸੁਨੇਹੇ, ਬਾਦਸ਼ਾਹੀਆਂ, ਅਮਰ ਵੇਲ, ਸਹਿਜ ਸੁਭਾਅ। ਚੰਗਾ ਮੰਦਾ ਕਿਸ ਪੁਸਤਕ ਵਿੱਚ ਦਰਜ ਹੈ? ਤਾਂ ਸਹਿਜ ਸੁਭਾਅ ਦੇ ਵਿੱਚ ਦਰਜ ਹੈ। ਚੰਗਾ ਮੰਦਾ ਕਿਸ ਪ੍ਰਕਾਰ ਦਾ ਲੇਖ ਹੈ? ਰਾਜਨੀਤਿਕ ਵਿਚਾਰ ਪ੍ਰਧਾਨ ਹੈ, ਧਾਰਮਿਕ ਵਿਚਾਰ ਪ੍ਰਧਾਨ ਹੈ, ਦਾਰਸ਼ਨਿਕ ਵਿਚਾਰ ਪ੍ਰਧਾਨ ਹੈ ਜਾਂ ਇਹਨਾਂ ਵਿੱਚੋਂ ਕੋਈ ਵੀ ਨਹੀਂ? ਤਾਂ ਚੰਗਾ ਮੰਦਾ ਕਿਸ ਪ੍ਰਕਾਰ ਦਾ ਲੇਖ ਹੈ? ਤਾਂ ਇਹ ਦਾਰਸ਼ਨਿਕ ਵਿਚਾਰ ਪ੍ਰਧਾਨ ਹੈ। ਤੇਜਾ ਸਿੰਘ ਪੰਜਾਬੀ ਬੋਲੀ ਦਾ ਮੁੱਢਲਾ ਸਰੋਤ ਕਿਸ ਭਾਸ਼ਾ ਨੂੰ ਦੱਸਦਾ ਹੈ? ਤੇਜਾ ਸਿੰਘ ਪੰਜਾਬੀ ਬੋਲੀ ਦਾ ਮੁੱਢਲਾ ਸਰੋਤ ਕਿਸ ਭਾਸ਼ਾ ਨੂੰ ਦੱਸਦਾ ਹੈ? ਉਰਦੂ ਭਾਸ਼ਾ ਨੂੰ, ਹਿੰਦੀ ਭਾਸ਼ਾ ਨੂੰ, ਵੈਦਿਕ ਨੂੰ ਜਾਂ ਉਪਰੋਕਤ ਸਾਰਿਆਂ ਨੂੰ? ਤੇਜਾ ਸਿੰਘ ਪੰਜਾਬੀ ਬੋਲੀ ਦਾ ਮੁੱਢਲਾ ਸਰੋਤ ਕਿਸ ਭਾਸ਼ਾ ਨੂੰ ਦੱਸਦਾ ਹੈ? ਤਾਂ ਵੈਦਿਕ ਭਾਸ਼ਾ ਨੂੰ ਦੱਸਦਾ ਹੈ। ਠੀਕ ਹੈ, ਥਰਡ ਆਪਸ਼ਨ, ਵੈਦਿਕ ਭਾਸ਼ਾ ਨੂੰ ਉਹ ਮੁੱਢਲਾ ਸਰੋਤ ਦੱਸਦਾ ਹੈ। ਤੇਜਾ ਸਿੰਘ ਦੀ ਸਾਹਿਤ ਦਰਸ਼ਨ ਦੇ ਮਹਾਕਵੀ ਭਾਗ ਕਿਸ ਭਾਗ ਦੇ ਵਿੱਚ ਦਰਜ ਹੈ? ਤੇਜਾ ਸਿੰਘ ਦੀ ਸਾਹਿਤ ਦਰਸ਼ਨ ਦੇ ਮਹਾਕਾਵਿ ਹਾਂ, ਤੇ ਕਿਸ ਵਿੱਚ ਦਰਜ ਹੈ? ਮਰਦ ਅਗੰਮੜਾ, ਏਸ਼ੀਆ ਦਾ ਚੰਨ, ਰਾਣਾ ਸੂਰਤ ਸਿੰਘ, ਭਾਈ ਵੀਰ ਸਿੰਘ ਦੀ, ਉਪਰੋਕਤ ਸਾਰੇ ਹੀ। ਹਾਂਜੀ, ਤਾਂ ਅੱਗੇ ਹੈ 15ਵਾਂ ਪ੍ਰਸ਼ਨ, ਤੇਜਾ ਸਿੰਘ ਦੀ ਅਣਛਪੀ ਰਚਨਾ ਹੈ ਦਰਦ ਸੁਨੇਹੇ, ਸਾਊਪੁਣਾ, ਅਗਲੇ ਜ਼ਮਾਨੇ ਤੇ ਤਿਆਰ ਬਰ ਤਿਆਰ। ਤੇਜਾ ਸਿੰਘ ਦੀ ਅਣਛਪੀ ਰਚਨਾ ਹੈ ਦਰਦ ਸੁਨੇਹੇ, ਸਾਊਪੁਣਾ, ਅਗਲੇ ਜ਼ਮਾਨੇ, ਤਿਆਰ ਬਰ ਤਿਆਰ। ਤਾਂ ਇਸ ਦਾ ਆਨਸਰ ਹੈ ਤਿਆਰ ਬਰ ਤਿਆਰ, ਠੀਕ ਹੈ, ਫੋਰਥ ਆਪਸ਼ਨ। ਹਾਂਜੀ, ਅੱਗੇ ਹੈ 16 ਪ੍ਰਸ਼ਨ, ਤੇਜਾ ਸਿੰਘ ਦਾ ਪਹਿਲਾ ਨਿਬੰਧ ਸੰਗ੍ਰਹਿ ਕਿਹੜਾ ਹੈ? ਤੇਜਾ ਸਿੰਘ ਦਾ ਪਹਿਲਾ ਨਿਬੰਧ ਸੰਗ੍ਰਹਿ ਕਿਹੜਾ ਹੈ? ਸ਼ਹਿਰ ਦਾ ਨਲਕਾ, ਵਿਹਲੀਆਂ ਗੱਲਾਂ, ਨਵੀਆਂ ਸੋਚਾਂ, ਸਮੇਂ ਦੇ ਤਿੰਨ ਰੰਗ। ਤਾਂ ਪਹਿਲਾ ਸੰਗ੍ਰਹਿ ਉਹਨਾਂ ਦਾ ਨਿਬੰਧ ਸੰਗ੍ਰਹਿ ਨਵੀਆਂ ਸੋਚਾਂ। ਟਕਸਾਲੀ ਨਿਬੰਧ ਲਿਖਣ ਦੀ ਪਿਰਤ ਕਿਸ ਨੇ ਪਾਈ? ਟਕਸਾਲੀ ਨਿਬੰਧ ਲਿਖਣ ਦੀ ਪਿਰਤ ਕਿਸ ਨੇ ਪਾਈ? ਸੂਬਾ ਸਿੰਘ ਨੇ, ਤੇਜਾ ਸਿੰਘ ਨੇ, ਸੰਤ ਸਿੰਘ ਸੇਖੋਂ ਨੇ, ਆਈ ਸੀ ਨੰਦਾ ਨੇ। ਤਾਂ ਇਹ ਪਾਈ ਸੀ ਤੇਜਾ ਸਿੰਘ ਨੇ, ਠੀਕ ਹੈ, ਟਕਸਾਲੀ ਨਿਬੰਧ। ਤੇਜਾ ਸਿੰਘ ਸਰਕਾਰੀ ਸੇਵਾ ਤੋਂ ਮੁਕਤ ਕਦੋਂ ਹੋਏ? 1951 ਦੇ ਵਿੱਚ, 1953 ਦੇ ਵਿੱਚ, 1955 ਦੇ ਵਿੱਚ, 1957 ਦੇ ਵਿੱਚ। ਤਾਂ ਹੋਏ ਸਨ 1951 ਦੇ ਵਿੱਚ। ਤੇਜਾ ਸਿੰਘ ਨੂੰ ਕਿੰਨਾ ਨਿਬੰਧਕਾਰਾਂ ਦੀ ਸ਼੍ਰੇਣੀ ਵਿੱਚ ਰੱਖਿਆ ਜਾਂਦਾ ਹੈ? ਜੁਝਾਰਵਾਦੀ, ਰੋਮਾਂਸਵਾਦੀ, ਪ੍ਰਗਤੀਵਾਦੀ, ਯਥਾਰਥਵਾਦੀ। ਤੇਜਾ ਸਿੰਘ ਨੂੰ ਕਿੰਨਾ ਨਿਬੰਧਕਾਰਾਂ ਦੀ ਸ਼੍ਰੇਣੀ ਵਿੱਚ ਰੱਖਿਆ ਜਾਂਦਾ ਹੈ? ਤਾਂ ਯਥਾਰਥਵਾਦੀ ਸ਼੍ਰੇਣੀ ਦੇ ਵਿੱਚ ਰੱਖਿਆ ਜਾਂਦਾ ਹੈ। ਤੇਜਾ ਸਿੰਘ ਅੰਗਰੇਜ਼ੀ ਦੇ ਕਿਸ ਲੇਖਕ ਵਰਗੀ ਸਪਸ਼ਟ ਤੇ ਭਾਵਪੂਰਨ ਰਚਨਾ ਕਰਦਾ ਹੈ? ਕਿਸ ਅੰਗਰੇਜ਼ੀ ਲੇਖਕ ਦੇ ਵਾਂਗ ਉਹ ਰਚਨਾ ਕਰਦਾ ਹੈ? ਵਿਲੀਅਮ ਕੈਰੀ ਦੇ ਅਨੁਸਾਰ, ਐਡੀਸਨ ਦੇ, ਨੈਲਸਨ ਦੇ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਉਹ ਕਰਦਾ ਹੈ ਐਡੀਸਨ ਦੇ ਵਾਂਗ ਰਚਨਾ ਕਰਦਾ ਹੈ, ਠੀਕ ਹੈ, ਐਡੀਸਨ ਯਾਦ ਰੱਖਣਾ।
ਹਾਂਜੀ, ਅੱਗੇ ਹੈ, ਤੇਜਾ ਸਿੰਘ ਦੀ ਸਵੈ ਜੀਵਨੀ ਹੈ ਮੇਰੀ ਜੀਵਨ ਕਹਾਣੀ, ਆਪ ਬੀਤੀ, ਆਰਸੀ, ਉਪਰੋਕਤ ਸਾਰੀਆਂ ਹੀ। ਤਾਂ ਉਹਨਾਂ ਦੀ ਹੈ ਆਰਸੀ ਸਵੈ ਜੀਵਨੀ ਹੈ। ਆਰਸੀ ਦੇ ਨਾਲ ਸੰਬੰਧਿਤ ਵੀ ਜੋ ਕੁਐਸਚਨ ਬਣਦੇ ਹਨ, ਉਹ ਵੀ ਅਸੀਂ ਅਲੱਗ ਵੀਡੀਓ ਦੇ ਵਿੱਚ ਗੱਲ ਕਰਾਂਗੇ, ਠੀਕ ਹੈ। ਉਹਨਾਂ 'ਚੋਂ ਵੀ ਹੋ ਸਕਦਾ ਪ੍ਰਸ਼ਨ ਪੁੱਛੇ ਜਾਣ। ਤੇਜਾ ਸਿੰਘ ਜਨਮ ਤੋਂ ਕਿਸ ਧਰਮ ਨਾਲ ਸੰਬੰਧਿਤ ਸਨ? ਹਿੰਦੂ, ਮੁਸਲਿਮ, ਸਿੱਖ ਜਾਂ ਈਸਾਈ? ਤਾਂ ਉਹ ਸੰਬੰਧਿਤ ਸਨ ਹਿੰਦੂ ਧਰਮ ਦੇ ਨਾਲ। ਇਹ ਜੀਵਨੀ ਇਤਿਹਾਸ ਵਾਂਗ ਗੰਭੀਰ ਅਤੇ ਨਾਵਲ ਵਾਂਗ ਸੁਆਦਲੀ ਹੈ। ਤੇਜਾ ਸਿੰਘ ਦੀ ਸਵੈ ਜੀਵਨੀ ਲਈ ਇਹ ਕਥਨ ਕਿਸ ਦਾ ਸੀ? ਤੇਜਾ ਸਿੰਘ ਦਾ, ਮੋਹਨ ਸਿੰਘ ਦੀਵਾਨਾ ਦਾ, ਪ੍ਰੋਫੈਸਰ ਮੋਹਨ ਸਿੰਘ ਦਾ, ਸੁਰਜੀਤ ਪਾਤਰ ਦਾ। ਤਾਂ ਇਹ ਜੀਵਨੀ ਇਤਿਹਾਸ ਵਾਂਗ ਗੰਭੀਰ ਅਤੇ ਨਾਵਲ ਵਾਂਗ ਸੁਆਦਲੀ ਕਿਸਨੇ ਕਿਹਾ? ਪ੍ਰੋਫੈਸਰ ਮੋਹਨ ਸਿੰਘ ਨੇ ਕਿਹਾ। ਤੇਜਾ ਸਿੰਘ ਕਿਸ ਪੱਛਮੀ ਸਾਹਿਤਕਾਰ ਤੋਂ ਪ੍ਰਭਾਵਿਤ ਸੀ? ਰਸਕਿਨ ਤੋਂ, ਚਾਰਲਸ ਲੈਬ ਤੋਂ, ਬੇਕਨ ਤੋਂ ਜਾਂ ਉਪਰੋਕਤ ਸਾਰੇ ਹੀ? ਤਾਂ ਉਪਰੋਕਤ ਸਾਰਿਆਂ ਤੋਂ ਹੀ ਪ੍ਰਭਾਵਿਤ ਸਨ, ਠੀਕ ਹੈ। ਹਾਂਜੀ, ਅੱਗੇ ਹੈ, ਨਿਬੰਧਕਾਰੀ ਦਾ ਹਸਤਾਖਰ ਕਿਸ ਨੂੰ ਕਿਹਾ ਜਾਂਦਾ ਹੈ? ਪੂਰਨ ਸਿੰਘ ਨੂੰ, ਮੋਹਨ ਸਿੰਘ ਨੂੰ, ਤੇਜਾ ਸਿੰਘ ਨੂੰ, ਗੁਰਬਖਸ਼ ਸਿੰਘ ਪ੍ਰੀਤਲੜੀ ਨੂੰ। ਤਾਂ ਇਹ ਕਿਹਾ ਜਾਂਦਾ ਹੈ ਤੇਜਾ ਸਿੰਘ ਨੂੰ। ਤੇਜਾ ਸਿੰਘ ਦੀ ਰਚਨਾ ਨਹੀਂ ਹੈ ਘਰ ਦਾ ਪਿਆਰ, ਵਿਹਲੀਆਂ ਗੱਲਾਂ, ਗੰਗਦੀਨ, ਪ੍ਰਾਰਥਨਾ। ਤੇਜਾ ਸਿੰਘ ਦੀ ਰਚਨਾ ਇਹਨਾਂ ਚੋਂ ਕਿਹੜੀ ਨਹੀਂ ਹੈ? ਤਾਂ ਪ੍ਰਾਰਥਨਾ ਜਿਹੜੀ ਹੈ ਉਹ ਤੇਜਾ ਸਿੰਘ ਦੀ ਨਹੀਂ ਹੈ। ਤੇਜਾ ਸਿੰਘ ਦੁਆਰਾ ਗੁਰੂ ਗ੍ਰੰਥ ਸਾਹਿਬ ਦਾ ਅਧੂਰਾ ਅਨੁਵਾਦ ਕਿਸ ਯੂਨੀਵਰਸਿਟੀ ਨੇ ਸੰਪਾਦਿਤ ਕਰਕੇ ਪ੍ਰਕਾਸ਼ਿਤ ਕਰਵਾਇਆ ਸੀ? ਪੰਜਾਬੀ ਯੂਨੀਵਰਸਿਟੀ ਨੇ, Punjab ਯੂਨੀਵਰਸਿਟੀ ਨੇ ਜਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ? ਤਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਤਾਂ ਇਸ ਦਾ ਆਨਸਰ ਹੈ ਸੈਕਿੰਡ, ਪੰਜਾਬੀ ਯੂਨੀਵਰਸਿਟੀ ਨੇ। ਤੇਜਾ ਸਿੰਘ ਦੀ ਮੌਤ ਕਦੋਂ ਹੋਈ? 1958 ਵਿੱਚ, 1960 ਵਿੱਚ, 1964 ਵਿੱਚ, 1968 ਦੇ ਵਿੱਚ। ਤਾਂ ਪ੍ਰਿੰਸੀਪਲ ਤੇਜਾ ਸਿੰਘ ਦੀ ਮੌਤ ਕਦੋਂ ਹੋਈ ਸੀ? 10 ਜਨਵਰੀ 1958 ਦੇ ਵਿੱਚ। ਹਾਂਜੀ, ਅੱਗੇ ਹਨ ਉਹਨਾਂ ਦੀਆਂ ਮਹੱਤਵਪੂਰਨ ਰਚਨਾਵਾਂ। ਨਵੀਆਂ ਸੋਚਾਂ ਨਿਬੰਧ ਸੰਗ੍ਰਹਿ ਹੈ, ਸਹਿਜ ਸੁਭਾਅ ਨਿਬੰਧ ਸੰਗ੍ਰਹਿ ਹੈ, ਸਿਮਰਤੀਆਂ, ਸੱਭਿਆਚਾਰ, ਆਰਸੀ ਸਵੈ ਜੀਵਨੀ, ਸਾਹਿਤ ਦਰਸ਼ਨ ਨਿਬੰਧ ਸੰਗ੍ਰਹਿ, ਜਪੁ ਸਟੀਕ, ਆਸ਼ਾ ਦੀ ਆਵਾਜ਼ ਸਟੀਕ, ਪੰਜਾਬੀ ਕਿਵੇਂ ਲਿਖੀਏ, ਸ਼ਬਦਾਤਿਕ ਲਗਾ ਮਾਤਰਾ, ਸ਼ਬਦਕੋਸ਼, ਸ਼ਬਦਾਰਥ, ਅੰਗਰੇਜ਼ੀ ਪੰਜਾਬੀ ਕੋਸ਼, ਅੰਗਰੇਜ਼ੀ ਵਿੱਚ ਸੁਖਮਨੀ ਟੀਕਾ। 1936 ਦੇ ਵਿੱਚ ਮਲਾਇਆ ਦੀ ਯਾਤਰਾ ਕੀਤੀ। 1956 ਦੇ ਵਿੱਚ ਪੈਪਸੂ ਸਰਕਾਰ ਨੇ ਉਹਨਾਂ ਨੂੰ ਅਭਿਨੰਦਨ ਗ੍ਰੰਥ ਭੇਟ ਕੀਤਾ। ਠੀਕ ਹੈ। 1919 ਦੇ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਪੜ੍ਹਾਉਂਦੇ ਰਹੇ, ਤਾਂ 1945 ਦੇ ਵਿੱਚ ਗੁਰੂ ਨਾਨਕ ਖਾਲਸਾ ਮੁੰਬਈ ਦੇ ਪ੍ਰਿੰਸੀਪਲ ਰਹੇ। 1948 ਵਿੱਚ ਪੰਜਾਬੀ ਭਾਸ਼ਾ ਵਿਭਾਗ ਦੇ ਸਕੱਤਰ ਤੇ ਡਾਇਰੈਕਟਰ ਵੀ ਰਹੇ ਸਨ। ਠੀਕ ਹੈ।